ਦਵਾਪਰ ਯੁੱਗ ਦੇ ਵਿੱਚ ਸ਼੍ਰੀ ਕ੍ਰਿਸ਼ਨ ਮਹਾਰਾਜ ਜੀ ਦੇ ਕਹਿਣ ਤੇ ਅਰਜਨ ਤੇ ਭੀਮ ਚੱਲ ਪਏ ਭਗਵਾਨ ਵਾਲਮੀਕ ਮਹਾਰਾਜ ਜੀ ਨੂੰ ਯੱਗਸ਼ਾਲਾ ਦੇ ਵਿੱਚ ਲਿਆਉਣ ਲਈ। ਤੇ ਭੀਮ ਰਸਤੇ ਦੇ ਵਿੱਚ ਜਾਂਦਾ ਜਾਂਦਾ ਸੋਚਦਾ ਹੈ, ਸ਼੍ਰੀ ਕ੍ਰਿਸ਼ਨ ਜੀ ਨੇ ਤਾਂ ਕਹਿ ਦਿੱਤਾ, ਭਗਵਾਨ ਵਾਲਮੀਕ ਜੀ ਤੋਂ ਇਲਾਵਾ ਦੂਜਾ ਕੋਈ ਨਹੀਂ ਜੋ ਤੁਹਾਡੇ ਯੱਗ ਨੂੰ ਸੰਪੂਰਨ ਕਰ ਸਕੇ। ਭੀਮ ਮਨ ਦੇ ਵਿੱਚ ਸੋਚਦਾ ਹੈ, ਜੇ ਭਗਵਾਨ ਵਾਲਮੀਕ ਜੀ ਮਹਾਰਾਜ ਯੱਗਸ਼ਾਲਾ ਵਿੱਚ ਆਉਣ ਲਈ ਤਿਆਰ ਨਾ ਹੋਏ ਤਾਂ ਐਨਾ ਤਕੜਾ ਮੇਰਾ ਸਰੀਰ ਹੈ, ਐਨਾ ਮੇਰੇ ਵਿੱਚ ਬਲ ਏ, ਮੈਂ ਤਾਂ ਵਾਲਮੀਕ ਮਹਾਰਾਜ ਜੀ ਨੂੰ ਚੁੱਕ ਕੇ ਲੈ ਆਵਾਂਗਾ। ਜਦੋਂ ਭੀਮ ਤੇ ਅਰਜਨ ਭਗਵਾਨ ਵਾਲਮੀਕ ਜੀ ਦੇ ਆਸ਼ਰਮ ਵਿੱਚ ਪਹੁੰਚੇ, ਭਗਤੀ ਦੇ ਵਿੱਚ ਲੀਨ ਸਨ ਭਗਵਾਨ ਵਾਲਮੀਕ ਮਹਾਰਾਜ ਜੀ। ਭਗਵਾਨ ਵਾਲਮੀਕ ਜੀ ਤਾਂ ਦਿਲ ਦੀਆਂ ਜਾਣਨ ਵਾਲੇ ਹਨ। ਉਹਨਾਂ ਨੇ ਵੇਖਿਆ ਕਿ ਭੀਮ ਤੇ ਅਰਜਨ ਆਸ਼ਰਮ ਦੇ ਵਿੱਚ ਪਹੁੰਚ ਗਏ ਹਨ, ਤਾਂ ਭਗਵਾਨ ਵਾਲਮੀਕ ਜੀ ਨੇ ਭੀਮ ਦਾ ਹੰਕਾਰ ਕਿਵੇਂ ਤੋੜਿਆ। ਵਾਲਮੀਕ ਜੀ ਕਹਿਣ ਲੱਗੇ, ਭੀਮ, ਅਸੀਂ ਤੁਹਾਡੇ ਨਾਲ ਯੱਗਸ਼ਾਲਾ ਵਿੱਚ ਜਾਣ ਨੂੰ ਤਿਆਰ ਹਾਂ। ਉਹ ਸਾਹਮਣੇ ਸਾਡਾ ਕਮੰਡਲ ਪਿਆ ਏ, ਜਰਾ ਚੁੱਕ ਕੇ ਸਾਨੂੰ ਫੜਾ ਦਿਓ ਤੇ ਆਪਾਂ ਚੱਲੀਏ। ਭੀਮ ਨੂੰ ਆਪਣੇ ਆਪ ਤੇ ਬਹੁਤ ਹੰਕਾਰ ਮਾਣ ਸੀ। ਭੀਮ ਮਨ ਵਿੱਚ ਸੋਚਣ ਲੱਗਾ, ਮੈਂ ਤਾਂ ਭਗਵਾਨ ਵਾਲਮੀਕ ਜੀ ਨੂੰ ਚੁੱਕ ਕੇ ਲਿਜਾਣ ਬਾਰੇ ਮਨ ਵਿੱਚ ਸੋਚ ਰਿਹਾ ਸੀ, ਮਹਾਰਾਜ ਤਾਂ ਐਵੇਂ ਹੀ ਮੰਨ ਗਏ। ਜਦੋਂ ਭੀਮ ਹੰਕਾਰ ਵਿੱਚ ਕਮੰਡਲ ਚੁੱਕਣ ਵਾਸਤੇ ਅੱਗੇ ਵਧਿਆ, ਸੱਚ ਜਾਣਿਓ, ਭੀਮ ਨੇ ਆਪਣਾ ਸਾਰਾ ਜ਼ੋਰ ਲਾ ਲਿਆ, ਪਸੀਨੇ ਨਾਲ ਭਿੱਜ ਗਿਆ। ਭੀਮ ਤੋਂ ਕਮੰਡਲ ਤਾਂ ਕੀ ਚੁੱਕ ਹੋਣਾ ਸੀ, ਕਮੰਡਲ ਹਿੱਲਿਆ ਤੱਕ ਨਹੀਂ। ਭਗਵਾਨ ਵਾਲਮੀਕ ਜੀ ਮੁਸਕਰਾਏ ਤੇ ਕਹਿਣ ਲੱਗੇ, ਭੀਮ, ਤੂੰ ਤਾਂ ਸਾਨੂੰ ਚੁੱਕ ਕੇ ਲਿਜਾਣ ਦੀਆਂ ਗੱਲਾਂ ਕਰਦਾ ਸੀ, ਤੇਰੇ ਕੋਲੋਂ ਤਾਂ ਸਾਡਾ ਕਮੰਡਲ ਤੱਕ ਨਹੀਂ ਚੁੱਕਿਆ ਗਿਆ। ਭੀਮ ਦਾ ਸਾਰਾ ਮਾਨ ਹੰਕਾਰ ਟੁੱਟ ਗਿਆ। ਮਹਾਰਾਜ ਜੀ ਦੇ ਚਰਨਾਂ ਵਿੱਚ ਡਿੱਗ ਪਿਆ। ਮੇਰੇ ਕੋਲੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ, ਮੈਨੂੰ ਬਖਸ਼ ਦਿਓ। ਸੋ ਇਹੋ ਜਿਹੇ ਸਨ ਭਗਵਾਨ ਵਾਲਮੀਕ ਜੀ ਮਹਾਰਾਜ, ਜਿਨ੍ਹਾਂ ਨੇ ਵੱਡੇ ਵੱਡੇ ਬਾਹੂਬਲੀਆਂ ਦਾ ਵੀ ਹੰਕਾਰ ਤੋੜਿਆ।